ਅ ਅੱਜ ਇੱਥੇ ਅਬਿਤਸਰ ਜੇਲ੍ਹ ਵਿੱਚ ਇੱਕ ਉੱਚ ਪਦਰੀ ਮੀਟਿੰਗ ਹੋਈ ਔਰ ਇਸ ਮੀਟਿੰਗ ਦੇ ਵਿੱਚ ਕ੍ਰਿਮੀਨਲ ਜਸਟਿਸ ਸਿਸਟਮ ਤੋਂ ਜੁੜੇ ਹੋਏ ਜਿੰਨੇ ਵੀ ਸਟੇਕ ਹোলਡਰਸ ਨੇ ਪੁਲਿਸ ਪ੍ਰੋਸੀਕਿਊਸ਼ਨ ਜੁਡੀਸ਼ਰੀ ਉਹਨਾਂ ਦੇ ਸਾਰਿਆਂ ਦੇ ਔਰ ਲਾਅ ਆਫਸਰਸ ਇਹਨਾਂ ਦੇ ਸਾਰਿਆਂ ਦੇ ਨੁਮਾਇੰਦਿਆਂ ਨੇ ਭਾਗ ਲਿਆ ਬੇਸਿਕ ਪਰਪਸ ਇਹਗਾ ਕਿ ਜਿਹੜੀ ਸਾਡੇ ਕ੍ਰਿਮੀਨਲ ਜਸਟਿਸ ਸਿਸਟਮ ਦੇ ਵਿੱਚ ਜੁਡੀਸ਼ੀਅਲ ਪ੍ਰੋਸੀਡਿੰਗਸ ਦੇ ਵਿੱਚ ਜਿਹੜੀ ਥਰੁਟੀਆਂ ਹਨ ਜਿਹੜੀ ਕੁਝ ਕਮੀ ਪੇਸ਼ੀਆਂ ਹੈ ਉਸ ਨੂੰ ਕਿਸ ਤਰ੍ਹਾਂ ਦੂਰ ਕੀਤਾ ਜਾਵੇ ਡੀਜੀਪੀ ਸਾਹਿਬ ਵੱਲੋਂ ਇੱਕ ਉੱਚ ਪਦਰੀ ਕਮੇਟੀ ਬਣਾਈ ਗਈ ਹੈ ਆਈਜੀ ਪ੍ਰੈਜ਼ੈਂਸ ਔਰ ਮੈਂ ਉਸ ਨੂੰ ਹੈਡ ਕਰਦੇ ਹਾਂ ਬਾਕੀ ਸਾਡੇ ਕੋਆਪਰੇਟਿਡ ਮੈਂਬਰਸ ਨੇ ਔਰ ਸਾਡਾ ਮੇਨ ਮੁੱਦਾ ਇਹੀ ਸੀਗਾ ਕਿ ਜਿਹੜੇ ਸਾਡੇ ਟ੍ਰਾਇਲਸ ਹੈ ਉਸ ਨੂੰ ਕਿਸ ਤਰ੍ਹਾਂ ਅਸੀਂ ਫਾਸਟ ਕਰੀਏ ਤਾਂ ਕਿ ਜਿਹੜਾ ਸਾਡਾ ਕ੍ਰਿਮੀਨਲ ਜਸਟਿਸ ਸਿਸਟਮ ਹੈ ਉਹ ਹੋਰ ਜ਼ਿਆਦਾ ਇਫੈਕਟਿਵ ਹੋ ਸਕੇ ਔਰ ਜਿਹੜੇ ਦੋਸ਼ੀ ਹੈ ਉਹਨਾਂ ਨੂੰ ਛੇਤੀ ਤੋਂ ਛੇਤੀ ਸਜ਼ਾ ਮਿਲ ਸਕੇ ਇਸ ਤੋਂ ਇਲਾਵਾ ਜੇਲ ਅਥਾਰਟिटीज ਨਾਲ ਮਿਲ ਕੇ ਜਿਹੜੇ ਜੇਲ ਦੀ ਆਪਣੀ ਕੁਝ ਸਿਕਿਉਰਿਟੀ ਇਸ਼ੂਜ਼ ਹੈ ਜਿਹੜੇ ਕੁਝ ਹੋਰ ਸਮੱਸਿਆਵਾਂ ਨੇ ਉਹਦੇ ਉੱਤੇ ਵੀ ਵਿਚਾਰ ਵਟਾਂਦਰਾ ਕੀਤਾ ਗਿਆ ਹੈ ਸਰਕਾਰ ਕੁਝ ਚੀਜ਼ਾਂ ਦੇ ਵਿੱਚ ਫਾਈਨਲ ਕੀਤੀਆਂ ਗਈਆਂ ਅੱਜ ਇਸ ਮੀਟਿੰਗ ਇਹ ਐਕਚੁਅਲੀ ਇਹ ਜਿਹੜੀ ਕਮੇਟੀ ਹੈ ਇਸਨੇ ਆਪਣੀ ਰეკਮੈਂਡੇਸ਼ਨਸ ਤਿਆਰ ਕੀਤੀਆਂ ਜੋ ਅਸੀਂ ਛੇਤੀ ਸਰਕਾਰ ਨੂੰ ਮਾਨਯੋਗ ਹਾਈ ਕੋਰਟ ਨੂੰ ਔਰ ਡੀਜੀ ਸਾਹਿਬ ਦੇ ਰਾਹੀਂ ਭੇਜਾਂਗੇ ਔਰ ਜਿਹੜੀ ਸਾਡੇ ਰეკਮੈਂਡੇਸ਼ਨਸ ਹਨ ਉਹਨੂੰ ਛੇਤੀ ਇੰਪਲੀਮੈਂਟ ਕੀਤਾ ਜਾਵੇਗਾ ਕੁਝ ਟ੍ਰਾਇਲਸ ਨੂੰ ਲੈ ਕੇ ਕਈ ਵਾਰ ਦਿੱਕਤ ਆਂਦੀ ਸਿਕਿਉਰਿਟੀ ਰੀਜ਼ਨ ਆ ਜਾਂਦਾ ਕੋਈ ਕੋਈ ਗੈਂਗਸਟਰਸ ਹੁੰਦੇ ਨੇ ਉਹਨਾਂ ਨੂੰ ਲੈ ਕੇ ਜਾਂਚ ਵਿੱਚ ਦਿੱਕਤ ਆਂਦੀ ਹੈ ਕਿ ਇਹਨੂੰ ਹੋਰ ਅੱਛੇ ਤਰੀਕੇ ਨਾਲ ਕਰਨ ਵਾਸਤੇ ਜਿਹੜਾ ਹੈਗਾ ਵੀਸੀ ਸ਼ੁਰੂ ਕੀਤੀ ਜਾਏਗੀ ਸਾਰੀ ਹਾਂ ਵੀਸੀ ਦਾ ਜਿਹੜਾ ਸਾਡੇ ਕੋਲ ਇਨਫਰਾਸਟ੍ਰਕਚਰ ਹੈ ਜੁਡੀਸ਼ੀਅਲ ਕੰਪਲੈਕਸਸ ਦੇ ਵਿੱਚ ਔਰ ਜਿਹੜਾ ਸਾਡੀ ਜੇਲ੍ਹਾਂ ਦੇ ਵਿੱਚ ਹੈ ਉਸ ਦੇ ਬਾਰੇ ਵੀ ਵਿਸਤ੍ਰਿਤ ਚਰਚਾ ਕੀਤੀ ਗਈ ਔਰ ਮੇਨ ਪਰਪਸ ਇਹ ਹੀ ਹੈ ਕਿ ਜਿਹੜਾ ਕੋਹੀਸ਼ਨ ਹੈ ਇਸ ਨੂੰ ਖਤਮ ਕਰਕੇ ਇਸ ਨੂੰ স্মੂਥਨੈਸ ਨਾਲ ਹੀ ਜਾਵੇ ਸਿਸਟਮ ਦੇ ਵਿੱਚ ਤਾਂ ਕਿ ਸਾਡੇ ਜਿਹੜੇ ਜੁਡੀਸ਼ੀਅਲ ਪ੍ਰੋਸੀਡਿੰਗਸ ਹੈ ਉਹ ਫਾਸਟ ਹੋ ਸਕੋ ਸਰ ਪੈਂਡੈਂਸੀ ਕਿੰਨੀ ਕਿ ਨਜ਼ਰ ਆਈ ਹੈ ਕਿਉਂਕਿ ਤੁਸੀਂ ਕਿਹਾ ਕਿ ਜਲਦੀ ਕੇਸਿਸ ਨੂੰ ਖਤਮ ਕਰਨ ਦੀ ਗੱਲ ਕੀਤੀ ਹੈ ਪੈਂਡੈਂਸੀ ਦੇਖੋ ਇਟ ਵੈਰੀਜ਼ ਫਰਮ ਮਨਥ ਟੂ ਮਨਥ ਪੁਲਿਸ ਦੇ ਵੱਲੋਂ ਜਿਹੜੀ ਪੇਸ਼ੀਆਂ ਕੀਤੀਆਂ ਜਾਂਦੀਆਂ ਨੇ ਕਈ ਕਾਰਨ ਹੁੰਦੇ ਆ ਕਈ ਵਾਰ ਪੇਸ਼ੀਆਂ ਮਿਸ ਹੋ ਜਾਂਦੀਆਂ ਨੇ ਕਈ ਵਾਰ ਵੀਸੀ ਲਿੰਕ ਦੀ ਕੋਈ ਇਸ਼ੂਜ਼ ਹੈ ਕੋਈ ਸੌਫਟਵੇਅਰ ਪਲੇਟਫਾਰਮਸ ਦੇ ਇਸ਼ੂਜ਼ ਹੈ ਜਿਹੜੇ ਬਕਰੇ ਬਕਰੇ ਇਸ਼ੂਜ਼ ਹੈ ਇਹ ਸਾਰੇ ਅਸੀਂ ਇਹਨਾਂ ਤੇ ਵਿਚਾਰ ਕੀਤਾ ਔਰ ਛੇਤੀ ਅਸੀਂ ਇੱਕ ਰეკਮੈਂਡੇਸ਼ਨਸ ਆਪਣੀ ਦੇਵਾਂਗੇ ਤਾਂ ਕਿ ਉਸ ਤੇ ਅਮਲ ਕਰਦਿਆਂ ਹੋਇਆ ਇਹ ਜਿਹੜਾ ਜਸਟਿਸ ਸਿਸਟਮ ਹੈ ਇਸ ਨੂੰ ਫਾਸਟ ਟਰੈਕ ਤੇ ਲਾਇਆ ਜਾਵੇ ਇੱਥੇ ਜੇ ਜੇਮਰ ਲੱਗੇ ਨੇ ਸਤ ਪੂਰੇ ਪੂਰੀ ਜੇਲ੍ਹ ਜੇਮਰ ਦੇ ਵਿੱਚ ਆ ਬਾਕੀ ਜੇਲਾਂ ਦੇ ਵਿੱਚ ਇਸ ਤਰ੍ਹਾਂ ਦੀ ਬਹੁਤ ਪ੍ਰੋਬਲਮਸ ਆ ਰਹੀਆਂ ਕਿਉਂਕਿ ਉੱਥੇ ਪਿੱਛੇ ਫਿਰੋਜ਼ਪੁਰ ਦੀ ਗੱਲ ਆਈ ਸੀ 43 ਹਜ਼ਾਰ ਕਾਲਸ ਦੀ ਗੱਲ ਕੀਤੀ ਗਈ ਹੈ ਕਿ ਤੋ ਹੋਈਆਂ ਸੀ ਉਹਦੇ ਤੇ ਸਿਰਫ ਕੁਝ ਬੋਲਦਾ ਚਾਹੁੰਦਾ ਮੈਂ ਸਿਰਫ ਇੰਨਾ ਹੀ ਕਹਿਣਾ ਚਾਹੁੰਗਾ ਬੇਸਿਕਲੀ ਇਹ ਜੇਲ੍ਹ ਡਿਪਾਰਟਮੈਂਟ ਦਾ ਮਸਲਾ ਹੈ ਇੱਕ ਇਸ਼ੂ ਹੈਗਾ ਹੈ ਔਰ ਕੁਝ ਜੇਲਾਂ ਤੇ ਜੈਮਸ ਲੱਗੇ ਆ ਕੁਝ ਲੱਗ ਰਹੇ ਆ ਕੁਝ ਹੋਰ ਵੀ ਸਰਕਾਰ ਵੱਲੋਂ ਕਾਫੀ ਪੈਸਾ ਦਿੱਤਾ ਗਿਆ ਹੈ ਫॉर ਇੰਪਰੂਵਮੈਂਟ ਆਫ ਦ ਸਿਕਿਉਰਿਟੀ ਫॉर ਇਨਕਰੀਜ਼ਿੰਗ ਦ ਸਿਕਿਉਰਿਟੀ ਆਫ ਦ ਜੇਲਸ ਸੋ ਉਹ ਸਾਰੇ ਕਾਰਵਾਈ ਕੀਤੀ ਜਾ ਰਹੀ ਹੈ ਤਾਂ ਕਿ ਜਿਸ ਤਰ੍ਹਾਂ ਮੋਬਾਈਲ ਫੋਨਸ ਜਾਂ ਕੋਈ ਚਲਾ ਜਾਂਦਾ ਹੈ ਉਸ ਨੂੰ ਬਿਲਕੁਕੁਲ ਹੀ ਰੋਕਿਆ ਜਾ ਸਕੇ ਸਿਰ ਮੋਬਾਈਲ ਫੋਨ ਜਾਂਦੇ ਕਿੰਨੇ ਕੋਈ ਪਤਾ ਲੱਗਿਆ ਜਿਵੇਂ ਕਿ ਕਾਫੀ ਅਸੀਂ ਦੇਖਦੇ ਹਾਂ ਨਸ਼ਾ ਮਿਲ ਜਾਂਦਾ ਹੈ ਕਿ ਮੋਬਾਈਲ ਫੋਨਸ ਕਾਫੀ ਗਿਣਤੀ ਜੁਮ ਸਰ ਜੇਲ ਦੀ ਗੱਲ ਕਰੀਏ ਤਾਂ 35 ਮੋਬਾਈਲ ਮਿਲਦੇ ਕਿੰਨੇ ਨੇ ਸਰ ਪਹੁੰਚਦੇ ਕਿੰਨੇ ਆਂਦਰ ਹੁਣ ਤੱਕ ਪਤਾ ਲੱਗਿਆ ਵੈਸੇ ਇਹ ਸਾਰਾ ਜੇਲ ਡਿਪਾਰਟਮੈਂਟ ਵੱਲੋਂ ਵੀ ਸੀਨੀਅਰ ਅਧਿਕਾਰੀਆਂ ਦੀਆਂ ਕਮੇਟੀਆਂ ਬਣੀਆਂ ਹੋਈਆਂ ਦੇ ਆਰ ਆਲਸੋ ਲੁਕਿੰਗ ਇਨਟੂ ਇਟ ਕਈ ਤਰੀਕੇ ਹੈਗੇ ਆ ਕਈ ਵਾਰ ਫਰੋ ਦੇ ਜ਼ਰੀਏ ਪਹੁੰਚਦੇ ਆ ਕਈ ਵਾਰ ਸਮਗਲ ਕਰਕੇ ਕਿਸੇ ਨਾ ਕਿਸੇ ਤਰ੍ਹਾਂ ਪਹੁੰਚ ਜਾਂਦੇ ਆ ਸੋ ਬੋਡੀ ਸਕੈਨਰਸ ਔਰ ਬਹੁਤ ਸਾਰੀਆਂ ਚੀਜ਼ਾਂ ਕੀਤੀਆਂ ਜਾ ਰਹੀਆਂ ਨੇ ਜੇਲ ਡਿਪਾਰਟਮੈਂਟ ਵੱਲੋਂ ਤਾਂ ਕਿ ਇਹ ਜਿਹੜਾ ਫੋਨ ਸਮਗਲ ਹੋ ਕੇ ਅੰਦਰ ਜਾਂਦਾ ਇਹਨੂੰ ਰੋਕਿਆ ਜਾ ਸਕੇ ਔਰ ਯੂ ਥਿੰਕ ਕੋਈ ਜਿਹੜੀ ਕਮੇਟੀ ਦਾ ਕੋਈ ਡਿਸੀਜਨ ਹੋ ਰਿਹਾ ਜਦ ਤੱਕ ਅੱਜ ਤੱਕ ਹੋਇਆ ਨਹੀਂ ਨਹੀਂ ਦੇਖੋ ਮੈਂ ਆਮ ਆਈ ਕੈਨ ਓਨਲੀ ਟੈਲ ਯੂ ਅਬਾਊਟ ਵਾਟ ਪੁਲਿਸ ਇਜ਼ ਡੂਇੰਗ ਐਂਡ ਸਾਡੇ ਵੱਲੋਂ ਜਦੋਂ ਵੀ ਕੋਈ ਇਸ ਤਰ੍ਹਾਂ ਦਾ ਫੋਨ ਰਿਕਵਰੀ ਦਾ ਕੇਸ ਸਾਹਮਣੇ ਆਂਦਾ ਹੈ ਇਮੀਡੀਏਟ ਐਕਸ਼ਨ ਇਸ ਟੇਕਨ ਐਫ ਆਈ ਆਰ ਇਸ ਲੌਜਡ ਔਰ ਜੇ ਕਿਸੇ ਮੁਲਾਜ਼ਮ ਦੀ ਜਾਂ ਕਿਸੇ ਪੁਲਿਸ ਜਾਂ ਜੇਲ ਅਥਾਰਟੀ ਆ ਮੁਲਾਜ਼ਮ ਦੀ ਕੋਈ ਕੋਲੂਸ਼ਨ ਨਜ਼ਰ ਆਂਦੀ ਹੈ ਉਹਨਾਂ ਦੇ ਖਿਲਾਫ ਵੀ ਐਕਸ਼ਨ ਲਿਆ ਜਾਂਦਾ ਸਰ ਜ਼ਿਲ੍ਹਾ ਚਟੜੀਆਂ ਲੜਾਈਆਂ ਹੁੰਦੀਆਂ ਨੇ ਹਵਾਲਾ ਦੀ ਲੜਪੈਂਦੇ ਆ ਕਹਿੰਦੇ ਨਾਲ ਬੜੀ ਮਾਰਕੁੱਟ ਹੁੰਦੀ ਆ ਸੋ ਉਹ ਉਹਨਾਂ ਦੇ ਉੱਤੇ ਕੋਈ ਕਾਰਵਾਈ ਹੁੰਦੀ ਆ ਫਿਰ ਲਗਾਤਾਰ ਜਾਂ ਇਸ ਤਰ੍ਹਾਂ ਇਹ ਲੜਦੇ ਨੇ ਕੋਈ ਡਿਮਾਂਡ ਕਰਦੇ ਨੇ ਜਾਂ ਕੋਈ ਫੋਨ ਨੂੰ ਲੈ ਕੇ ਆਦੇ ਨੇ ਇਹਨੂੰ ਲੈ ਕੇ ਲੜਾਈ ਕਿਸ ਚੀਜ਼ ਦੀ ਹੁੰਦੀ ਆ ਅੰਦਰ ਇਹ ਮੇਰੇ ਖਿਆਲ ਜੇਲ੍ਹ ਅਥਾਰਟिटीज ਜ਼ਿਆਦਾ ਤੁਹਾਨੂੰ ਜੇਲ੍ਹ ਦੇ ਅੰਦਰ ਦਾ ਜਿਹੜਾ ਐਡਮਿਨਿਸਟ੍ਰੇਸ਼ਨ ਹੈ ਉਹਦੇ ਬਾਰੇ ਤੁਹਾਨੂੰ ਦੱਸ ਦੇਣਗੇ ਬਾਅਦ ਚ ਸੋ ਸਾਡਾ ਮੇਨ ਮਕਸਦ ਇਹ ਸੀਗਾ ਕਿ ਅੱਜ ਸਾਰੇ ਸੀਨੀਅਰ ਅਧਿਕਾਰੀ ਇਥੇ ਕਮਿਸ਼ਨਰ ਅੰਮ੍ਰਿਤਸਰ ਡੀਆਈਜੀ ਬਾਰਡਰ ਔਰ ਮੇਰੇ ਨਾਲ ਆਈਜੀ ਲਾਅ ਐਂਡ ਔਰਡਰ ਸਾਹਿਬ ਆਏ ਹੋਏ ਆ ਜੁਡੀਸ਼ੀਅਲ ਸਰਵਿਸਸ ਚੋ ਸਾਡੇ ਕੋਲ ਆਫਸਰਸ ਸੀਗੇ ਪ੍ਰੋਸੀਕਿਊਸ਼ਨ ਦੇ ਆਫਸਰਸ ਸੀਗੇ ਸੋ ਮੇਨ ਸਿਗਾ ਕਿ ਅਸੀਂ ਸਾਰੇ ਬੈਠ ਕੇ ਇਸ ਚੀਜ਼ ਤੇ ਵਿਚਾਰ ਵਿਮਰਸ਼ ਕਰੀਏ ਕਿ ਕਿਸ ਤਰ੍ਹਾਂ ਪੇਸ਼ੀਆਂ ਨੂੰ ਵਧਾਇਆ ਜਾ ਸਕੇ ਕੋਰਟ ਦੇ ਵਿੱਚ ਔਰ ਜਿਹੜਾ ਸਾਡਾ ਕੋਈ ਕਮੀਆਂ ਹੈਗੀਆਂ ਜਿਹਦੇ ਕਰਕੇ ਜੁਡੀਸ਼ੀਅਲ ਪ੍ਰੋਸੈਸ ਡਿਲੇ ਹੁੰਦਾ ਉਸ ਨੂੰ ਘਟਾਇਆ ਜਾਏ ਜੇ ਸਮਝੋ ਦੇ ਫੂਕ ਫੂਟ ਰਿਜ਼ਲਟਸ ਵੀ ਸਾਹਮਣੇ ਆਣਗੇ ਐਨਾਲਾਈਜ਼ ਕਰਾਂਗੇ ਆਮ ਸ਼ੋਰ 100% ਕਿ ਇਹ ਔਰ ਜੋ ਵੀ ਸਾਡੇ ਰეკਮੈਂਡੇਸ਼ਨਸ ਹੋਣਗੀਆਂ ਉਹ ਸਾਰੇ ਸਟੇਟ ਦੇ ਉੱਤੇ ਅਸੀਂ ਭੇਜਾਂਗੇ ਔਰ ਇਸ ਦਾ ਬਹੁਤ ਪੋਜ਼ਿਟਿਵ ਰਿਜ਼ਲਟ ਤੁਹਾਡੇ ਸਾਹਮਣੇ। ਥੈਂਕ ਯੂ ਵੈਰੀ ਮਚ। ਕਿ ਕਰਵਾਉਣ ਦੀ ਪਟਾਇਆ ਸੋਚਿਆ ਰਹੇ ਹੋ ਕਿ ਜਿਹੜੇ ਕੈਟਾ ਬਾਈ ਕੈਟਾਗਰੀ ਵਾਈਸ ਤੇ ਇੱਕ ਹੈ ਕੈਟਾਗਰੀ ਗੈਂਸਟਰ ਆ ਜਾ ਉਹਨੇ ਸਾਰੇ ਕਰਾਈ ਜਾਂਦੇ ਤੇ ਟੋਟਲ ਸਾਰੇ ਦੀ ਵੀਸੀ ਕਰਵਾਈ ਜਾਏਗਾ। ਨਹੀਂ ਨਹੀਂ ਸਾਡੀ ਕੋਸ਼ਿਸ਼ ਤੇ ਇਹੀ ਹੈ ਕਿ 100% ਵੀਸੀ ਤੇ ਆ ਜਾਏ। ਬਟ ਇਟ ਇਜ਼ ਅ ट्रांजिशन ਅਜੇ ਮਤਲਬ ਕਿਤੇ ਕੋਈ ਕਮੀ ਪੇਸ਼ ਹੈਗੀਆਂ ਕੋਈ ਸੌਫਟਵੇਅਰ ਦੀ ਕੋਈ ਹਾਰਡਵੇਅਰ ਦੀ ਉਹ ਸਾਰੀਆਂ ਦੂਰ ਕਰਕੇ ਮਾਨਯੋਗ ਪੰਜਾਬ ਨਹਿਰਨਾ ਹਾਈ ਕੋਰਟ ਵੱਲੋਂ ਇਹ ਆਦੇਸ਼ ਜਾਰੀ ਕੀਤੇ ਗਏ ਆ ਕਿ 100% ਕੇਸਸ ਦੇ ਵਿੱਚ ਆਪਾਂ ਇਹ ਕਰਾ ਸਕਦੇ ਹਾਂ ਕੋਈ ਲੀਗਲ ਹਿੱਚ ਨਹੀਂ ਹੈ ਸੋ ਸਾਡੀ ਕੋਸ਼ਿਸ਼ ਹੈ ਕਿ ਇਸ ਨੂੰ ਹੋਰ ਫਾਸਟ ਟਰੈਕ ਤੇ ਲੈ ਕੇ ਜਾਈਏ ਔਰ ਵੱਧ ਤੋਂ ਵੱਧ ਕੇਸਸ ਦੇ ਵਿੱਚ ਭਾਵੇਂ ਗਵਾਹੀ ਹੈ ਭਾਵੇਂ ਉਹਨਾਂ ਦਾ ਜੁਡੀਸ਼ੀਅਲ ਰਿਮਾਂਡ ਐਕਸਟੈਂਡ ਕਰਨ ਉਹ ਸਾਰਾ ਕੰਮ ਵੀਸੀ ਦੇ थ्रू ਕਰਾਇਆ ਜਾ ਸਕਦਾ ਸਰ ਐਦਾ ਹੁੰਦਾ ਤੇ ਕਿੰਨਾ ਕੁ ਫਾਇਦਾ ਮਿਲੇਗਾ ਸਟੇਟ ਨੂੰ ਔਰ ਖਾਸ ਕਰਕੇ ਪੁਲਿਸ ਡਿਪਾਰਟਮੈਂਟ ਨੂੰ ਕਿਉਂਕਿ ਬਹੁਤ ਵੱਡੀ ਨਫਰੀ ਜਰੀ ਹੈ ਇਹਨਾਂ ਦੇ ਨਾਲ ਲੱਗਦੀ ਹੈ ਅ ਬਹੁਤ ساری ਹਜ਼ਾਰਾਂ ਦੇ ਸੰਖਿਆ ਦੇ ਵਿੱਚ ਨਫਰੀ ਸਾਡੀ ਸਿਰਫ ਇਸੇ ਕੰਮ ਤੇ ਲੱਗੀ ਹੁੰਦੀ ਹੈ ਕਿ ਉਹਨਾਂ ਨੂੰ ਪੇਸ਼ ਕਰਾਣਾ ਵਾਪਸ ਲੈਣਾ ਇੱਕ ਤਾਂ ਮੈਨ ਪਾਵਰ ਦੀ ਸੇਵਿੰਗ ਹੋਏਗੀ ਦੂਸਰਾ ਜਿਹੜਾ ਸਭ ਤੋਂ ਵੱਡਾ ਫਾਇਦਾ ਇਹਦਾ ਹੈ ਕਿ ਸਾਡਾ ਜਿਹੜਾ ਜਿਹੜੀ ਜਿਹੜੀ ਪੇਸ਼ੀਆਂ ਜੇ ਵੀਸੀ ਤੋਂ ਸ਼ੁਰੂ ਹੋ ਜਾਣ ਤੇ ਉਹ ਛੇਤੀ ਸਾਡੇ ਫੈਸਲੇ ਆਨੇ ਸ਼ੁਰੂ ਹੋ ਜਾਣਗੇ ਔਰ ਇਹ ਬਹੁਤ ਵੱਡਾ ਇੱਕ ਉਹ ਕਿੰਨੇ ਪਰਸੈਂਟ ਤੱਕ ਨੀਸੀ ਜਰੀ ਹੁੰਦੀ ਹੈ ਜਰੀ ਇਹ ਨੀਸੀ ਹੋ ਰਹੀ ਹੈ ਤੇ ਪੀਸੀ ਹੋ ਰਹੀ ਹੈ ਚਲੋ ਦੈਟ ਇਜ਼ ਮੈਂ ਇਟ ਇਜ਼ ਅ ਪਾਰਟ ਆਫ ਦ ਰਿਪੋਰਟ ਐਂਡ ਸਾਡੀ ਕੋਸ਼ਿਸ਼ ਇਹ ਹੈ ਕਿ ਅਸੀਂ ਇਹਨੂੰ ਵੱਧ ਤੋਂ ਵੱਧ ਲਿਜਾਈਏ ਔਰ 100% ਪਹੁੰਚਾਉਣ ਦੀ ਕੋਸ਼ਿਸ਼ ਰੀਸਰਚ ਸਿਸਟਮ ਇਸ ਸਟਰੋਂਗ ਹੋਏਗਾ ਪਰ ਲਾਅਨ ਆਰਡਰ ਜੈਟ ਇਲੀਜੀਬਿਲਟੀ ਬਹੁਤ ਸਰ ਕੁਝ ਕਾਫੀ ਪਿਛਲੇ ਸਮੇਂ ਦੇ ਕਿਰਾਇਮ ਹਦਾਇਤ ਸ਼ਹਿਰ ਚੋਂ ਪਤਾ ਲੱਗ ਜੁਦਾ ਇਹ ਕ੍ਰਾਈਮ ਇਹ ਸ਼ਰਦਾ ਲੋਨਾ ਇਹ ਦਿਨ ਹੋ ਰਹੀ ਹੈ ਕਈ ਵਾਰ ਕੋਈ ਰਿਕਸ਼ਾ ਵਾਲੇ ਇਸ ਤਰ੍ਹਾਂ ਕਰਦੇ ਨੇ ਕਿਉਂਕਿ ਇਹ ਰਿਕਸ਼ਾ ਕੋਲ ਕੋਈ অথੈਨਟਿਕ ਨਹੀਂ ਹੈ ਕਿ ਕੋਈ ਨੰਬਰ ਹੋਵੇ ਜਾਂ ਉਹਨਾਂ ਨੂੰ ਟ੍ਰੇਸ ਕਰੀਏ ਜਾਂ ਕਿਵੇਂ ਉਹਨਾਂ ਨੂੰ ਉਹ ਕਾਰਪੋਰੇਸ਼ਨ ਨਾਲ ਸਿਰਫ ਹੋ ਗਈ ਮੀਟਿੰਗ ਸਰ ਹੋਈ ਰਿਕਸ਼ਾਸ ਦੀ ਸਾਰੀ ਉਹ ਕਰ ਰਹੇ ਡੀਸੀ ਤੇ ਉਹ ਕਾਰਪੋਰੇਸ਼ਨ ਦੇਖੋ ਸੀਪੀ ਸਾਹਿਬ ਵੀ ਬੈਠੇ ਨਹੀਂ ਇੱਥੇ ਡੀਆਈਜੀ ਬਾਰਡਰਿੰਗ ਵੀ ਬੈਠੇ ਨੇ ਵੀ ਆ ਸੀਜ਼ਡ ਆਫ ਦਾ ਮੈਟਰ ਓਨਲੀ ਥਿੰਗ ਆਈ ਕੈਨ ਟੈਲ ਯੂ ਦੈਟ ਲਾਅ ਏ ਨਾਦਰ ਆਫ ਪੰਜਾਬ ਇਜ਼ ਟੋਟਲੀ ਅੰਡਰ ਕੰਟਰੋ ਸਾਡੇ ਇਸ ਸਾਲ ਦੇ ਵਿੱਚ ਵਿੱਚ 39 ਦੇ ਕਰੀਬ ਇਨਕਾਊਂਟਰਸ ਹੋਏ ਜਦੇ ਵਿੱਚ ਇਹ ਜਿਹੜੇ ਮੁਲਜ਼ਮ ਹੈ ਇਹਨਾਂ ਨੇ ਦੋ ਸਾਸ ਕੀਤਾ ਇਹ ਜ਼ਖਮੀ ਹੋਏ ਔਰ ਨੋ ਬੰਦੇ ਨੋ ਕੇਸਾਂ ਦੇ ਵਿੱਚ ਵੀ ਹੈਵ ਬੀਨ ਏਬਲ ਟੂ ਨਿਊਟਰਲਾਈਜ਼ ਥੀਸ ਬੈਡ 엘ਿਮੈਂਟਸ ਜਿੱਥੇ ਇਹਨਾਂ ਨੇ ਪੁਲਿਸ ਦੇ ਉੱਤੇ ਅਟੈਕ ਕੀਤਾ ਸੋ ਲਾ ਨ ਆਰਡਰ ਇਜ਼ ਟੋਟਲੀ ਅੰਡਰ ਕੰਟਰੋਲ 올 ਮੇਜਰ ਕੇਸਸ ਹੈਵ ਬੀਨ ਟ੍ਰੇਸਡ Uh, on drug front also we have had a record recovery this year over 1200 kilograms of heroin has been recovered and uh, we are fully geared up uh, to face all these challenges सर, thank इस you sir sir kinne desk lagaye ja rahe hain te ida kinna budget sir hun tak jada kita gaya te kinne officer sare un deal karenge kinna jede missi karai ja rahi hai ਇਹ ਪੂਰਾ ਦੇਖੋ ਇਹ ਇਹਦਾ ਬਜਟ ਨਹੀਂ ਹੈ ਇਹ ਹਰ ਡਿਸਟ੍ਰਿਕਟ ਕੋਰਟਸ ਦੇ ਵਿੱਚ ਟਰਮੀਨਲਸ ਲੱਗੇ ਹੋਏ ਆ ਔਰ ਇਸੇ ਤਰ੍ਹਾਂ ਸਾਡੀ ਜੇਲਾਂਾਂ ਦੇ ਵਿੱਚ ਵੀ ਟਰਮੀਨਲਸ ਲੱਗੇ ਹੋਏ ਆ ਜਿਹੜਾ ਹਾਰਡਵੇਅਰ ਹੈ ਉਹ ਸਾਰਾ ਪਹੁੰਚ ਚੁੱਕਿਆ ਹੈ ਹੁਣ ਥੋੜਾ ਜਿਹਾ ਸੌਫਟਵੇਅਰ ਦਾ ਇਸ਼ੂ ਹੈ ਜੋ ਜਿਹੜਾ ਅਸੀਂ ਰਿਜ਼ੋਲਵ ਕਰਕੇ ਇਸ ਨੂੰ ਛੇਤੀ ਇਹਦੀ ਇਫੈਕਟਿਵਨੈਸ ਨੂੰ ਦਗਾ ਸਰ ਟਾਈਮ ਕਿੰਨਾ ਹੈ ਜੀ ਕਿੰਨੇ ਦਿਨਾਂ ਦਾ ਪੈਕਟ ਬੰਦੇ ਬਹੁਤ ਛੇਤੀ ਕਰਨ ਦੀ ਕੋਸ਼ਿਸ਼ ਹੈ ਥੈਂਕ ਯੂ ये ग्रुप नहीं है ये सब काम है तो थोड़ा